ਮੈਨੂੰ ਵੀ ਤਾਂ ਪਤਾ ਲੱਗੇ ਕੀ ਕਹਿਣਾ।
ਜਦੋਂ ਕੁੜੀ ਵਾਲੇ ਆਏ।
ਬੀਬੀ ਜੀ।
ਵੇ ਵੇ, ਤੂੰ ਕੀ ਬਣਾ ਹੈ? ਸ਼ੀਸ਼ਾ ਨਹੀਂ ਵੇਖਿਆ?
ਬੀਬੀ ਜੀ, ਸ਼ੀਸ਼ਾ ਵੇਖ ਕੇ ਹੀ ਤਿਆਰ ਹੋਇਆ।
ਤੇ ਗੱਲ੍ਹਾਂ ਉੱਤੇ ਸਿਆਹੀ ਕਿਉਂ ਮਲ ਆਇਆ ਹੈ?
ਬੀਬੀ ਜੀ, ਤੁਸੀਂ ਕਿੰਨੇ ਭੋਲੇ ਹੋ। ਕੱਲ੍ਹ ਤੁਸੀਂ ਆਪੇ ਕਿਹਾ ਸੀ ਟਾਈ ਸ਼ਾਈ ਲਾ ਕੇ ਤਿਆਰ ਹੋਈਂ। ਇਹ ਟਾਈ ਹੋ ਗਈ, ਇਹ ਸ਼ਾਈ ਹੋ ਗਈ।
ਦਫਾ ਹੋਣਿਆ ਵੇ, ਜਾ ਜਾ ਕੇ ਮੂੰਹ ਸਾਫ਼ ਕਰਕੇ ਆ, ਉਹ ਆਉਂਦੇ ਹੀ ਪਏ ਹੋਣੇ ਆ। ਚੱਲ ਮੂੰਹ ਸਾਫ਼ ਕਰ।
ਹੁਣੇ ਆਇਆ।
ਇੱਧਰ ਆ, ਇੱਧਰ ਆ, ਬੈਠ ਇੱਥੇ, ਬੈਠ ਇੱਥੇ ਮੇਰੇ ਕੋਲ, ਬਹਿ ਜਾ।
ਓਏ ਬਹਿ ਜਾ ਹੁਣ।
ਜਿਸ ਵੇਲੇ ਪ੍ਰਾਹੁਣੇ ਇੱਥੇ ਆਉਣ ਕੁੜੀ ਵਾਲੇ, ਉਹਨਾਂ ਨੂੰ ਆਉਂਦਿਆਂ ਤੂੰ ਪਹਿਲੋਂ ਕਰਨੀ ਹੈ ਸਤਿ ਸ੍ਰੀ ਅਕਾਲ ਜੀ।
ਫੇਰ ਉਹਨਾਂ ਦੇ ਪੈਰੀਂ ਪੈਣਾ।
ਠੀਕ ਹੈ।
ਸਮਝ ਗਿਆ?
ਸਮਝ ਗਿਆ ਬੀਬੀ ਜੀ।
ਓਏ ਬੀਬੀ ਜੀ ਨਹੀਂ ਕਹਿਣਾ, ਅੱਜ ਤੋਂ ਤੂੰ ਸਾਡਾ ਪੁੱਤਰ ਏ, ਅੱਜ ਪੁੱਤਰ ਏ ਤੂੰ ਸਾਡਾ।
ਠੀਕ ਹੈ ਜੀ।
ਸਮਝ ਗਿਆ? ਮੈਨੂੰ ਕਹਿਣਾ ਮੰਮੀ ਜੀ।